ਜਿੰਟ ਜਿਹੜੇ ਬੋਲ ਕੇ ਬੈਠੇ ਸੀਗੇ ਆਪਣੇ ਏਡੇ ਅੰਮ੍ਰਿਤਸਰ ਦੇ ਵਿੱਚ ਉਹ ਬੰਦ ਕਰ ਦਿੱਤੇ ਗਏ ਆ ਔਰ ਇਹ 35 ਤੋਂ 40 ਉਹ ਨੇ ਠੀਕ ਆ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਸੀ ਮੈਡਮ ਅੰਮ੍ਰਿਤਸਰ ਵੱਲੋਂ ਬਹੁਤ ਛਲਾਗਾ ਜੋ ਕੰਮ ਹੈ ਜਿਹੜਾ ਕੀਤਾ ਤੇ ਉਹ ਬਹੁਤ ਵਧੀਆ ਲੱਗਿਆ ਪ੍ਰਸ਼ਾਸਨ ਨੇ ਜਿਹੜਾ ਤੁਰੰਤ ਐਕਸ਼ਨ ਲਿਆ ਕਿਉਂਕਿ ਇਹ ਹੁਣ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਜਿੰਨੇ ਜ਼ਿਲ੍ਹਿਆਂ ਦੇ ਵਿੱਚ ਹੈਗੇ ਆ ਜਿਹੜਾ ਵਾਏ ਮਾਨਤਾ ਰੱਦ ਕੀਤੀ ਜਾਊਗੀ ਉਹਨਾਂ ਬੱਦੀ ਐਜੰਟਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਲੋਕਾਂ ਦੇ ਨਾਲ ਫਰਾਡ ਸੁਣ ਜੀ ਇਹ ਗੱਲ ਜਾਂਦੇ ਕਿੰਨੇ ਅੰਮ੍ਰਿਤਸਰ ਦੇ ਸਾਰੇ ਏਜੰਟ ਕੇ ਪਾਰ ਦੇ ਵੀ ਏਜੰਟ ਕੇ ਭਾਈ ਸਾਰੇ ਅੰਮ੍ਰਿਤਸਰ ਦੇ ਨੇ ਇਹ ਉਹ ਫਰਜੀ ਟਰੈਵਲ ਏਜੰਟ ਨੇ ਜਿਨ੍ਹਾਂ ਨੇ ਬਹੁਤ ਲੰਮੇ ਸਮੇਂ ਤੋਂ ਲੋਕਾਂ ਦੇ ਨਾਲ ਫਰਾਡ ਕੀਤਾ ਔਰ ਘੋੜੇ ਪਾੜੇ ਨੌਜਵਾਨਾਂ ਨੂੰ ਦੇਸ਼ਦਿਆਂ ਨੂੰ ਗਮਰਾਹ ਕਰਕੇ ਪੈਸੇ ਲੈ ਕੇ ਕਿਨੇ ਕਿਨੇ ਕਰੋੜਾ ਰੁਪਏ ਲੱਖਾਂ ਰੁਪਏ ਜਿਹੜਾ ਵਾ ਉਹ ਵਿਦੇਸ਼ਾਂ ਦੀ ਧਰਤੀ ਤੇ ਜਿਹੜਾ ਗਲਤ ਰਸਤੇ ਦੇ ਨਾਲ ਭੇਜਿਆ ਵਾ ਔਰ ਇਹ ਜਿਹੜਾ ਸਾਰਾ ਉਹਨਾਂ ਦਾ ਚਿੱਠਾ ਵਾ ਇਹ ਮਾਨਯੋਗ ਡੀਸੀ ਸਾਹਿਬ ਨੂੰ ਅਸੀਂ ਸ਼ਿਕਾਇਤ ਕੀਤੀ ਸੀ ਥੋੜੇ ਦਿਨ ਪਹਿਲਾਂ ਹੀ ਔਰ ਬੇਨਤੀ ਕੀਤੀ ਸੀ ਕਿ ਇਹ ਜਿਹੜੀ ਸ਼ਰਵਾਧ ਹੈ ਅੰਮ੍ਰਿਤਸਰ ਤੋਂ ਕੀਤੀ ਜਾਵੇ ਤੇ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਉਹ ਰੋਸ ਲਗ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਿਹੜਾ ਇਹਨਾਂ ਖਿਲਾਫ ਤੁਰਕ ਤੋਂ ਸਖਤ ਕਾਰਵਾਈ ਕਰੇ ਜੇਕਰ ਨਹੀਂ ਕਰਨਗੇ ਤੇ ਅਸੀਂ ਜਿਹੜਾ ਸਟੇਟ ਲੈਵਲ ਤੇ ਧਰਨਾ ਲਵਾਵਾਂਗੇ ਔਰ ਮੈਨੂੰ ਅੱਜ ਖੁਸ਼ੀ ਆ ਇਹਨਾਂ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਕੇ ਪ੍ਰਸ਼ਾਸਨ ਇਹਨਾਂ ਦੇ ਲਾਇਸੈਂਸ ਮੇਰਾ ਨਾਂਜੀ ਸਰਬਜੀਤ ਸਿੰਘ ਸੋਨੋ ਚੰਡੇਆਲਾ ਔਰ ਮੈਂ ਪੰਜਾਬ ਕਾਂਗਰਸ ਉਪ ਸੀ ਦਾ ਪ੍ਰੈਜਿਡੈਂਟ ਆ ਪੰਜਾਬ ਦਾ ਪਰ ਅਸੀਂ ਥੋੜੇ ਦਿਨ ਪਹਿਲਾਂ ਮਾਨਯੋਗ ਡੀਸੀ ਮੈਡਮ ਅੰਮ੍ਰਿਤਸਰ ਨੂੰ ਕੰਪਲੀਟ ਕੀਤੀ ਸੀ ਔਰ ਮੰਗ ਕੀਤੀ ਸੀ ਕਿ ਜਿੰਨੇ ਵੀ ਫਰਜੀ ਟਰੈਵਲ ਏਜੰਟ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਇਸ ਦੇਸ਼ ਦੇ ਭੋਲੇ ਭਾਲੇ ਲੋਕਾਂ ਨੂੰ ਚਾਸੀ 'ਚ ਵਸਾ ਕੇ ਪੈਸੇ ਇੱਕ ਨੰਬਰ ਦੇ ਕਹਿ ਕੇ ਲੈ ਕੇ ਤੇ ਬਾਅਦ ਵਿੱਚ ਦੋ ਨੰਬਰ 'ਚ ਭੇਜਦੇ ਡੌਂਕੀ ਰਹੀਂ ਜੋ ਕਿ ਇੱਕ ਬਹੁਤ ਹੀ ਛਲਾਗਾ ਜੋ ਕੰਮ ਆ ਉਹ ਪ੍ਰਸ਼ਾਸਨ ਨੇ ਕੀਤਾ ਵਾ ਔਰ ਇਹ ਜਿਹੜੇ ਆ 30 ਤੋਂ 35 ਟਰੈਵਲ ਏਜੰਟਾਂ ਦੇ ਆਰਡਰ ਜਿਹੜੇ ਸਾਨੂੰ ਮਿਲ ਗਿਆ ਵੀ ਉਹਨਾਂ ਦੇ ਦਫ਼ਤਰ ਜਿਹੜੇ ਆ ਬੰਦ ਕਰ ਦਿੱਤੇ ਉਹ ਫਰਜੀ ਟਰੈਵਲ ਏਜੰਟ ਜਿਹੜੇ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਐਡਾ ਦੇ ਦੇ ਕੇ ਦੱਤਰਾ ਚ ਸਾਧ ਸੱਦ ਕੇ ਝੂਠ ਬੋਲ ਬੋਲ ਕੇ ਜਿਹੜਾ ਝਾਸੇ ਚ ਫਸਾ ਕੇ ਨੌਜਵਾਨਾਂ ਨੂੰ ਗਲਤ ਰਸਤੇ ਕੱਲਦੇ ਸੀ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਜਿੱਥੇ ਅੱਜ ਸ਼ੁਰੂਆਤ ਪ੍ਰਸ਼ਾਸਨ ਨੇ ਕੀਤੀ ਆ ਅਸੀਂ ਵੀ ਆਪਣਾ ਪੂਰਾ ਪੂਰਾ ਯੋਗਦਾਨ ਉਸ ਦੇ ਨਾਲ ਪਾਵਾਂਗੇ ਕਿਉਂਕਿ ਪ੍ਰਸ਼ਾਸਨ ਸਖਤੂ ਸਖਤ ਐਕਸ਼ਨ ਲਿਆ ਜਾਵੇ ਔਰ ਇਨ੍ਹਾਂ ਖਿਲਾਫ ਜਿਹੜੇ ਮੁਕਦਮੇ ਆ ਹੁਣ ਈਓ ਵਿੰਗ ਦੇ ਵਿੱਚ ਬਹੁਤ ਸਾਰੀਆਂ ਕੰਪਲੇਂਟਾਂ ਪਈਆਂ ਉਹ ਵੀ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿਉਂਕਿ ਇੱਕ ਚਿੱਠੀ ਅਸੀਂ ਲਿਖੀ ਸੀ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਔਰ ਮਾਨਯੋਗ ਡੀਸੀ ਸਾਹਿਬ ਨੇ ਇੱਕ ਲੈਟਰ ਦਿੱਤੀ ਸੀ ਕਿ ਇਹਨਾਂ ਖਿਲਾਫ ਜਿਹੜੀਆਂ ਕੰਪਲੇਂਟਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿੰਨੇ ਟਰੈਵਲ ਏਜੰਟਾਂ ਦੇ ਕਾਰਵਾਈ ਕੀਤੀ ਹੈ ਤੁਸੀਂ 30 ਤੋਂ 35 ਦੇ 32 ਤੋਂ 40 ਜਿਹੜੇ ਹੈਗੇ ਆ ਔਰ ਹੋਰ ਤੇ ਹੋਊਗੀ ਪੂਰੇ ਪੰਜਾਬ ਭਰ ਵਿੱਚ ਹੋਊਗੀ ਕਿਉਂਕਿ ਇਹ ਏਜੰਟ ਜਿਹੜੇ ਆ ਇਹ ਏਜੰਟ ਕਿਸੇ ਦੇ ਸਕੇ ਨਹੀਂ ਜਿਹੜੇ ਤੁਹਾਡੇ ਦੇਸ਼ ਦਾ ਨਾਮ ਖਰਾਬ ਕਰਨ ਦੇ ਤੁਹਾਡੇ ਨੌਜਵਾਨਾਂ ਨੂੰ ਪੁੱਠੇ ਬੰਨੇ ਲਾਉਣ ਦੇ ਆ ਔਰ ਕਹਿ ਕੇ ਕੁਝ ਹੋਰ ਤੇ ਕਰਦੇ ਕੁਝ ਹੋਰ ਆ ਫਿਰ ਇਸ ਕਰਕੇ ਇਹਨਾਂ ਦੇ ਖਿਲਾਫ ਵੀ ਜਿਹੜਾ ਬਣਦਾ ਵਾ ਉਹ ਜੁਰਮ ਉਹ ਹੋਣਾ ਚਾਹੀਦਾ ਵਾ ਜਿਹੜਾ ਇਹਨਾਂ ਨੇ ਕੀਤਾ 420 ਨਹੀਂ ਨਾ ਹਿਊਮਨ ਟ੍ਰੈਫਿਕਟ 13 ਕਿਉਂਕਿ ਲਾਇਸੈਂਸ ਵੀ ਕਿਤੇ ਉਹ ਕਿਤੇ ਉਹ ਬਣਾ ਲੈਂਦੇ ਆ ਲਾਇਸੈਂਸ ਬਾਹਰ ਜਾਂਦਾ ਨਹੀਂ ਲਾਇਸੈਂਸ ਇਹਨਾਂ ਨੂੰ ਗਾਈਡ ਕਰਨ ਦਾ ਮਿਲਦਾ ਇਹਨਾਂ ਤੇ ਦੇਸ਼ ਦਰੋਹ ਦਾ ਮੁਕਦਮਾ ਤਰਜ ਹੋਣਾ ਚਾਹੀਦਾ ਔਰ ਜਿੰਨਿਆਂ ਨੇ ਵੀ ਫਰਾਡ ਕੀਤਾ ਵਾ ਇਹ ਨਹੀਂ ਕਿ ਇਹਨਾਂ ਨੇ ਹੁਣ 4 ਦਿਨ ਕੰਮ ਹੋ ਗਿਆ ਤੇ ਬਸ ਇਹ ਬੜੇ ਲੰਮੇ ਸਮੇ ਤੋਂ ਅਸੀਂ ਵੀ ਇਹ ਮਹਿੰਮ ਦਾ ਯੋਗਦਾਨ ਪਾ ਰਹੇ ਜਿਹੜੀ ਸਰਕਾਰਾਂ ਵੱਲੋਂ ਚਲਾਈ ਜਾ ਰਹੀ ਹੈ ਔਰ ਅੱਗੇ ਵੀ ਜਿਹੜਾ ਪ੍ਰਸ਼ਾਸਨ ਦੇ ਨਾਲ ਅਸੀਂ ਖੜੇ ਆਂ ਔਰ ਪ੍ਰਸ਼ਾਸਨ ਇਹਨਾਂ ਖਿਲਾਫ ਜਿਹੜਾ ਸਖਤ ਕਾਰਵਾਈ ਕਰੇ। ਸੋਨੂੰ ਜੀ ਇਹ ਸਾਰੇ ਏਜੰਟ ਆ ਸਾਰੇ ਅੰਮ੍ਰਿਤਸਰ ਦੇ ਆ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦਫ਼ਤਰ ਸੀਗੇ। ਭਾਜੀ ਇਹਨਾਂ ਦੇ ਦਫ਼ਤਰ ਜਿਹੜੇ ਆ ਨਾ ਫਰਸਟ ਐਂਡ ਤੋਂ ਲੈ ਕੇ ਅੰਮ੍ਰਿਤਸਰ ਦੇ ਹਰ ਪੌਸ਼ ਏਰੀਆ 'ਚ ਮਿਲਣਗੇ। ਏਜੰਟ ਦਫ਼ਤਰ ਹੀ ਉੱਥੇ ਖੋਲਦੇ ਆ ਜਿੱਥੇ ਵਧੀਆ-ਵਧੀਆ ਲੋਕਾਂ ਨੇ ਆਉਣਾ ਵਾ ਕਿਉਂਕਿ ਦੂਰੋਂ ਪਤਾ ਲੱਗਣਾ ਚਾਹੀਦਾ ਗਲੀਆਂ 'ਚ ਤੇ ਮੁਹੱਲਿਆਂ 'ਚ ਦਫ਼ਤਰ ਤੇ ਨਾ ਖੋਲਣੇ ਨਹੀਂ ਆ। ਇਦਾਂ ਹੀ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਹੈਗੇ ਫਰਜ਼ੀ ਦੇਖੋ ਹੁਣ ਤੱਕ 131 ਡਿਪੋਟੀਆਂ ਆ ਚੁੱਕੇ ਨੇ 127 ਜਿਹੜੇ ਤਿੰਨ ਸਪੈਸ਼ਲ ਫਲਾਈਟਸ ਆਏ ਸੀਗੇ ਤੇ ਚਾਰ ਆਏ ਨੇ ਕਮਰਸ਼ੀਅਲ ਫਲਾਈਟ ਤੋਂ ਹੁਣ ਤੱਕ ਅਪਾ 17 ਕੇਸਿਸ ਦੇ ਵਿੱਚ ਐਫ ਆਈ ਆਰ ਦਰਜ ਕੀਤਾ ਹੈ ਔਰ ਤਿੰਨ ਕੇਸ ਦੇ ਵਿੱਚ ਅਪਾ ਤਿੰਨ ਲੋਕਾਂ ਨੂੰ ਅਰੈਸਟ ਕਰਨជា ਅਪਾ ਕਾਮਯਾਬ ਹੋਏ ਹਾਂ ਬਾਕੀਆਂ ਦੇ ਵਿੱਚ ਡਿਟੇਲਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਉਹਨਾਂ ਦਾ ਕਿਹੜਾ ਰੂਟ ਲਿੱਤਾ ਕੀ ਨੈਟਵਰਕ ਹੈ ਉਹਦੀ ਡਿਟੇਲਿੰਗ ਚੱਲ ਰਹੀ ਹੈ ਤੇ ਬੜੇ ਸਿਸਟਮੈਟਿਕ ਤਰੀਕੇ ਨਾਲ ਆਪਾਂ ਸਾਡੇ ਦੇ ਖਿਲਾਫ ਕਾਰਵਾਈ ਕਰਨ ਚ ਲੱਗੇ ਹੋਏ ਆ ਸਰ ਕਿਹਾ ਜਾਂਦਾ ਕਿ ਜਿਹੜੇ ਏਜੰਟ ਆ ਜਿਆਦਾਤਰ ਉਹ ਫਰਾਰ ਹੋ ਚੁੱਕੇ ਆ ਕਈ ਤੇ ਜਿਹੜੇ ਭਾਰਤ ਛੱਡ ਕੇ ਵੀ ਬਾਹਰ ਗਏ ਸਰ ਉਹ ਕਿਸ ਤਰ੍ਹਾਂ ਹਾਂ ਜਵਾਬ ਉਸ ਖਲਾਫ ਕਿਸ ਤਰ੍ਹਾਂ ਕੋਈ ਕੀਤਾ ਜਾਂਦੀ ਵੀ ਕਰਦੇ ਦੇਖੋ ਇਹਦੇ ਵਿੱਚ ਸੱਚਾਈ ਹੈ ਕਈ ਏਜੰਟ ਬਾਹਰ ਪਹਿਲੇ ਤੋਂ ਬਾਹਰ ਕਈ ਏਜੰਟ ਬਾਹਰ ਹੀ ਸੀਗੇ ਕੋਈ ਦੁਬਈ ਤੇ ਸੀਗਾ ਕੋਈ ਮਾਲਟਾ ਸੇ ਸੀਗਾ 1-2 ਯੂਕੇ ਦੇ ਵੀ ਫੋਨ ਨੰਬਰ ਸਾਹਮਣੇ ਆਏ ਆ ਕਈ ਕੇਸਸ ਦੇ ਵਿੱਚ ਜਿਹੜਾ ਵਿਕਟਿਮ ਹੈ ਉਹਨੇ ਏਜੰਟ ਨਾਲ ਕਦੇ ਮੁਲਾਕਾਤ ਨਹੀਂ ਕੀਤੀ ਸਿਰਫ ਫੋਨ ਤੇ ਗੱਲ ਹੋਈ ਹੈ WhatsApp ਤੇ ਗੱਲ ਹੋਈ ਹੈ ਤੇ ਕੋਈ ਟ੍ਰਾਂਸਫਰ ਪੈਸੇ ਲੈ ਕੇ ਚਲਾ ਗਿਆ ਹੈ ਇਸ ਤਰ੍ਹਾਂ ਦੇ ਥੋੜੇ ਕੰਪਲੈਕਸ ਕੇਸਸ ਨੇ ਕਿਉਂਕਿ ਇਹ ਏਜੰਟਸ ਵੀ ਹੈਗੇ ਨੇ ਉਹ ਇੱਕ ਲਾਰਜ ਸਕੇਲ ਕੰਮ ਕਰ ਰਹੇ ਨੇ ਤੇ ਉਹ ਕਟਆਫ ਰੱਖ ਰਹੇ ਨੇ ਸੋ ਉਹਨੂੰ ਜਿਹੜਾ ਇਨਵੈਸਟੀਗੇਟ ਕਰਨਾ ਸਾਨੂੰ ਕਾਫੀ ਇੱਕ ਇੱਕ ਕੜੀ ਨੂੰ ਜੋੜਨਾ ਪੈ ਰਿਹਾ ਹੈਗਾ ਇਸ ਕਰਕੇ ਥੋੜਾ ਸਮੇ ਸਮਾਂ ਲੱਗ ਰਿਹਾ ਹੈ ਲੇਕਿਨ ਹਾਂ ਤੁਹਾਡੀ ਤੁਹਾਡੀ ਗੱਲ 'ਚ ਸੱਚਾਈ ਹੈ ਕਿ ਕਈ ਏਜੰਟਸ ਇਸ ਤਰ੍ਹਾਂ ਦੇ ਨੇ ਜੋ ਅੱਜ ਦੀ ਡੇਟ ਤੇ ਭਾਰਤ ਤੋਂ ਬਾਹਰ ਨੇ ਸਰ ਜੀ ਤਿੰਨ ਜਿਹੜੇ ਏਜੇ ਕਰਿਆ ਸੀ ਤੇ ਫਿਰ ਕੋਈ ਰਿਕਵਰੀ ਵੀ ਹੋਈ ਕੋਈ ਪੈਸੇ ਜਰੂਰ ਸਪ। ਕੁਝ ਪੈਸੇ ਫ੍ਰੀਜ਼ ਕੀਤੇ ਗਏ ਨੇ ਜੀ। ਸਰ ਜੀ ਅੱਜ ਦੇ ਸਰ ਜੀ ਨੌਜਵਾਨਾਂ ਬਾਹਰ ਜਾਣਾ ਚਾਹੁੰਦੇ ਨੇ ਤੇ ਇਹ ਵੀ ਖਬਰ ਜੋ ਸਾਹਮਣੇ ਲੱਗੀ ਅੱਜ ਇਹ ਟਰੈਵਲ ਇਹ ਟ੍ਰੇਨ ਉਹ ਲਗਾਤਾਰ ਅਜੇ ਵੀ ਡੌਂਕੀ ਰੂਟ ਦੇ ਨਾਲ ਬਾਤ ਪੇਸ਼ ਕਰ ਰਿਹਾ ਸਰ ਕੀ ਤੁਸੀਂ ਰੋਚ ਚਾਹੇ ਦੇਣਾ ਚਾਹੋਗੇ। ਦੇਖੋ ਇਹਦੇ ਵਿੱਚ ਚੇਤਾਵਨੀ ਦੋ ਚੀਜ਼ਾਂ ਹੈਗੀਆਂ ਚੇਤਾਵਨੀ ਹੈਗੀ ਏ ਟਰੈਵਲ ਏਜੰਟਾਂ ਨੂੰ ਜਿਹੜਾ ਕਿ ਇਹ ਇਲੀਗਲ ਕੰਮ ਕਰ ਰਹੇ ਨੇ ਕਿ ਉਹ ਸचे ਸਿਕੰਜਾ ਹੈ ਕਾਨੂੰਨ ਦਾ ਜਿਹੜਾ ਵੜਦ ਹੱਥ ਹੈਗਾ ਉਹ ਤੁਹਾਡੇ ਤੇ ਆ ਕੇ ਤੁਹਾਨੂੰ ਉਹ ਆ ਕੇ ਨੁਕਸਾਨ ਕਰੇਗਾ ਜਿਹੜੇ ਲੋਕ ਇਸ ਸਰਵਿਸ ਨੂੰ ਲੈਣਾ ਚਾਹੁੰਦੇ ਨੇ ਇਲੀਗਲ ਰੂਟ ਤੋਂ ਜਿਹੜਾ ਜਾਣਾ ਚਾਹੁੰਦੇ ਨੇ ਜਿਹਨੂੰ ਡਾਂਕੀ ਰੂਟ ਕਿਹਾ ਜਾਂਦਾ ਹੈ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਹ ਨਾ ਇੱਕ ਬਹੁਤ ਰਿਸਕੀ ਗੇਮ ਹੈ ਇਹਦੇ ਵਿੱਚ ਇਹਦਾ ਰਿਜ਼ਲਟਸ ਅੱਛਾ ਨਹੀਂ ਹੈ ਔਰ ਹੁਣ ਸਾਰੇ ਕੰਟਰੀਜ਼ 'ਚ ਮਾਹੌਲ ਇਸ ਤਰ੍ਹਾਂ ਦਾ ਹੈ ਕਿ ਇਲੀਗਲ ਮਾਈਗ੍ਰੇਸ਼ਨ ਨੂੰ ਕੋਈ ਬढ़ावा ਨਹੀਂ ਦੇ ਰਿਹਾ इस करके ये जरूरी है कि आप लीगल माइग्रेशंस के बहुत अच्छे रूट्स ने अपने आप स्किल करो कोई भी प्रैक्टिकल स्किल स्किले तो च है ते तो डिमांड इंडिया भर होएगा इंडिया इज अ लेबर सरप्लस कंट्री तो आप एक नेट लेबर एक्सपोर्टर बनीए दा का समी लेबर का ਇਲੀਗਲ ਰਾਊਟ ਤੇ ਕੁਝ ਨਹੀਂ ਰੱਖਿਆ ਇਹ ਤੁਹਾਨੂੰ ਸਿਰਫ ਤਕਲੀਫ ਹੀ ਦਿੰਦੀ ਹੈ ਸਰ ਪੂਰੇ ਪੰਜਾਬ ਪਰ ਤੇ ਸਰ ਮੁਹੀ ਵੀ ਚਲਾਈ ਜਾ ਰਹੀ ਜਿੰਨੇ ਵੀ ਫਰਜੀ ਟ੍ਰੈਵਲ ਏਜੰਟ ਨੇ ਜਾਂ ਇਮੀਗ੍ਰੇਸ਼ਨ ਸੈਂਟਰ ਨੇ ਉਹ ਇੱਕ ਕਾਗਜ਼ ਚੈਕਿੰਗ ਕੀਤੀ ਜਾ ਰਹੀ ਹੈ ਇਹ ਇਹ ਕੰਟੀਨਿਊਸ ਮੁਹੀਮ ਹੈਗੀ ਹੈ ਔਰ ਕੇਸਸ ਹੁੰਦੇ ਰਹੇ ਨੇ ਜਿੱਥੇ ਤੱਕ ਲੀਗਲ ਜਿਨ੍ਹਾਂ ਕੋਲ ਲਾਇਸੈਂਸ ਹੈ ਉਹਨਾਂ ਦੀ ਵੀ ਲਾਇਸੈਂਸ ਚੈਕਿੰਗ ਕੀਤੀ ਜਾ ਰਹੀ ਹੈ ਪੂਰੇ ਪੰਜਾਬ 'ਚ ਔਰ ਇੱਕ ਕੰਸਰਟਡ ਐਫਰਟ ਕੀਤਾ ਜਾ ਰਿਹਾ ਹੈ ਕਿ ਇਹ ਪੂਰੇ ਇਕੋਸਿਸਟਮ ਨੂੰ ਬ੍ਰੇਕ ਕੀਤਾ ਜਾਵੇ